ਪਰਵਚ ਅੰਤਰਰਾਸ਼ਟਰੀ ਮਾਂ ਬੋਲੀ ਦਿਹਾੜਾ ਮਨਾਇਆ ਜਾ ਰਿਹਾ ਹੈ। ਪਛਾਇਤ ਤੇ ਸੱਭਿਆਚਾਰਕ ਵਿਭਿੰਨਤਾ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ। ਮਾਂ ਬੋਲੀ ਨੂੰ ਪਰਫੁੱਲਿਤ ਕਰਨ ਦੇ ਲਈ ਨਾਬਾ ਬਲਾਕ ਦੇ ਪਿੰਡ ਕਲਰ ਮਾਜਰੀ ਵਿਖੇ ਪੰਜਾਬ ਸਰਕਾਰ ਦੇ ਸਹਿਯੋਗ ਸਦਕਾ ਪਿੰਡ ਦੀ ਪੰਚਾਇਤ ਵੱਲੋਂ ਵੱਖਰੀ ਪਹਿਲ ਕਦਮੀ ਕੀਤੀ ਗਈ। ਪਿੰਡ ਦੇ ਬਾਹਰ ਮੇਨ ਰੋਡ ਤੇ ਪੰਜਾਬੀ ਮਾਂ ਬੋਲੀ ਦੇ ਗੁਰਮੁਖੀ ਅੱਖਰ ਦੇ ਨਾਲ ਲੈਸ ਬੱਸ ਸਟਾਪ ਬਣਾਇਆ ਗਿਆ ਹੈ। ਇਸ ਵਿੱਚ ਔਰਤਾਂ ਤੇ ਮਰਦਾਂ ਦੇ ਲਈ ਬਾਥਰੂਮ ਦੀ ਸਹੂਲਤ ਦੇ ਨਾਲ ਨਾਲ ਬੱਚਿਆਂ ਦੇ ਖੇਡਣ ਲਈ ਝੂਲੇ ਵੀ ਬਣਾਏ ਗਏ ਨੇ ਪੰਜਾਬ ਸਰਕਾਰ ਦੇ ਇਸ ਉਪਰਾਲੇ ਨੂੰ ਵੇਖ ਕੇ ਪਿੰਡ ਵਾਸੀ ਵੀ ਬਾਤ ਖੁਸ਼ ਨੇ ਉਹਨਾਂ ਦਾ ਕਹਿਣਾ ਹੈ ਕਿ ਜੋ 70 ਸਾਲ ਦਰਮਿਆਨ ਕੋਈ ਵੀ ਸਰਕਾਰ ਵੱਲੋਂ ਇੱਕ ਕਦਮ ਨਹੀਂ ਚੁੱਕਿਆ ਗਿਆ ਸੀ ਉਹ ਆਮ ਆਦਮੀ ਪਾਰਟੀ ਨੇ ਕਰ ਦਿਖਾਇਆ ਹੈ ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹ ਕਿਸੇ ਸਕੂਲ ਦੀਆਂ ਨਹੀਂ ਬਲਕਿ ਪੰਜਾਬੀ ਮਾਂ ਬੋਲੀ ਨੂੰ ਪਰਫੂਲਿਤ ਕਰਨ ਦੇ ਲਈ ਆਧੁਨਿਕ ਬੱਸ ਸਟਾਪ ਦਾ ਨਿਰਮਾਣ ਕੀਤਾ ਗਿਆ। ਤਸਵੀਰਾਂ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਗੁਰਮੁਖੀ ਅੱਖਰ ਮਾਂ ਬੋਲੀ ਪੰਜਾਬੀ ਨੂੰ ਚਾਰ ਚੰਦ ਲਗਾ ਰਹੇ ਨੇ। ਇਸ ਤਰ੍ਹਾਂ ਦਾ ਬੱਸ ਸਟਾਪ ਸ਼ਾਇਦ ਤੁਸੀਂ ਪਹਿਲੀ ਵਾਰ ਹੀ ਦੇਖਿਆ ਹੋਵੇਗਾ ਜੋ ਗੁਰਮੁਖੀ ਅੱਖਰਾਂ ਦੇ ਨਾਲ ਲੈਸ ਕੀਤਾ ਗਿਆ ਹੋਵੇ। ਉੱਥੇ ਇਸ ਮੌਕੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਕਿਹਾ ਕਿ ਇਹ ਜੋ ਬੱਸ ਸਟਾਪ ਬਣਾਇਆ ਗਿਆ ਇਹ ਪੰਜਾਬੀ ਮਾਂ ਬੋਲੀ ਨੂੰ ਪਰਫੂਲਿਤ ਕਰਨ ਦੇ ਮਕਸਦ ਨਾਲ ਬਣਾਇਆ ਗਿਆ ਹੈ। ਨਾਬਾ ਪਾਸੋਂ 메ਨ ਮੁਖ ਮਾਰਗ ਹੈ ਜੀ ਇਹਦੇ ਤੇ ਖੱਟੜਾ ਕਲੋਨੀ ਦੀ ਪੰਚਾਇਤ ਵੱਲੋਂ ਜਿਹਦੇ ਨਾਲ ਕਲਰ ਮजरी ਜਿਹੜਾ ਪਿੰਡ ਹੈ ਜੀ ਉਹ ਵੀ ਨਾਲ ਅਟੈਚ ਹੈ ਔਰ तकरीबन 4 ਲੱਖ ਦੀ ਲਗਤ ਦੇ ਨਾਲ ਇੱਥੇ ਬੱਸ ਸਟੈਂਡ ਜਿਹੜਾ ਹੈ ਜੀ ਉਹ ਤਿਆਰ ਕੀਤਾ ਗਿਆ ਔਰ ਬੱਸ ਸਟੈਂਡ ਦੇ ਵਿੱਚ ਖਾਸ ਕਰਕੇ ਬੀਬੀਆਂ ਵਾਸਤੇ ਜਿਹੜਾ ਜੀ ਵਾਸ਼ਰੂਮ ਦੀ ਸੁਵਿਧਾ ਮਦਦਾ ਵਾਸਤੇ ਵਾਸੀ ਦੀ ਸੁਵਿਧਾ बैठਣ ਵਾਸਤੇ ਬੈਂਚ ਔਰ ਇਸ ਤੋਂ ਇਲਾਵਾ ਬੱਚਿਆਂ ਵਾਸਤੇ ਝੂਲੇ ਔਰ ਛੱਡ ਜਿਹੜਾ ਜੀ ਬਹੁਤ ਸ਼ਾਨਦਾਰ ਹੈ ਔਰ ਛੱਡ ਦੇ ਉੱਪਰ ਇੱਕ ਪਾਸੇ ਪੰਜਾਬੀ ਦੇ ਵਿੱਚ ਉੜਾੜਾ ਜਿਹੜਾ ਸਾਡੀ ਜੜ ਹੈ ਜੀ ਔਰ ਦੂਜੀ ਪਾਸੇ ਗੁਰਮੁਖੀ ਦੇ ਵਿੱਚ ਲਿਖਿਆ ਜੀ ਉਹ ਲਿਖੇ ਨੇ ਅੱਖਰ ਲਿਖੇ ਨੇ ਤਾਂ ਕਿ ਬੈਠਾ ਬੈਠਾ Banda ਪੜਦਾ ਵੀ ਹੋਵੇ ਔਰ ਬਹੁਤ ਸਾਫ ਸੁਥਰਾ ਫੈਂਸ ਲਾਈ ਹੋਈ ਹੈ ਪਾਣੀ ਦਾ ਪ੍ਰਬੰਧ ਕੀਤਾ ਹੈ ਜੀ ਇੱਕ ਬਹੁਤ ਅੱਛੀ ਕੋਸ਼ਿਸ਼ ਕੀਤੀ ਹੈ ਔਰ ਤਾਰਾ ਨਗਰ ਵੀ ਕੋਸ਼ਿਸ਼ ਇਸ ਗੱਲ ਤੋਂ ਤੇ ਸਾਡੀ ਕੋਸ਼ਿਸ਼ ਹੈ ਕਿ ਜਿੰਨੇ ਇਸ ਰੋਡ ਦੇ ਉੱਪਰ ਜਿਵੇਂ ਸਹੌਲੀ ਪਿੰਡ ਆ ਗਿਆ ਅ ਚਾਸਵਾਲਾ ਪਿੰਡ ਹੈ ਤੇ ਇਹ ਸਾਰੇ ਪਿੰਡਾਂ ਨੂੰ ਇਸ ਤਰੀਕੇ ਦੇ ਅੱਛੇ ਪਾਸ ਕੰਡ ਜੁੜੇ ਆ ਉਹ ਬਣਾ ਕੇ ਪਿਆਰ ਕਰਕੇ ਕਿ ਜਮੀ ਪਾਕਿਆ ਸੰਗਤ ਨੇ ਇਹਦੀ ਸੁविधा ਉਹ ਪਿੰਡਾਂ ਵਾਸਤੇ ਵੀ ਹੁਣ ਅਸੀਂ ਗ੍ਰਾਂਟਾਂ ਜਿਹੀ ਜਾਰੀ ਕਰ ਰਹੀ ਹੈ ਅ ਤਕਰੀਬਨ ਆਉਣ ਵਾਲੇ 1 ਸਾਲ ਦੇ ਵਿੱਚ ਅਸੀਂ ਜਿੰਨਾ ਸੀਵਰੇਜ ਦਾ ਮਿਸਮੈਨੇਜ ਸਿਸਟਮ ਆ ਪਿੰਡਾਂ ਦਾ ਜਿਹੜਾ ਪਾਣੀ ਗਲੀਆਂ ਤੋਂ ਆ ਫਿਰਦਾ ਸੀਵਰੇਜ ਪੈਣ ਵਾਲਾ ਜਾਂ ਜਿਹੜੇ ਅ ਅਪਾ ਕਹਦੀ ਕਿ ਮਾਡਰਨ ਜਿਹੜਾ ਹੈਗਾ ਇਹ ਸਿਟੀ ਵਾਲਾ ਮਾਡਲ ਲੈ ਜਿਹੜਾ ਤੇ ਉਹਦੇ ਮੁਤਾਬਕ ਅਸੀਂ ਸਾਰਾ ਕੰਮ ਜਿਹੜਾ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕਰਾਂਗੇ ਜਿਸ ਨਾਲ ਪਿੰਡ ਦੇ ਵਿੱਚ ਸਫਾਈ ਹੋ ਜੂਗੀ ਸੀਵਰੇਜ ਪੈਜੂ ਗਲੀਆਂ ਨਾਲੀਆਂ ਤੇ ਜਿਹੜੀਆਂ ਨਾਲੀਆਂ ਜਿਹੜੀਆਂ ਨੇ ਪਾਣੀ ਓਵਰਫਲ ਹੁੰਦਾ ਉਸ ਤੋਂ ਮੁਕਤੀ ਲੱਜਾਂਗੀ ਔਰ ਖੇਡ ਗਰਾਊਂਡ ਜਿਹੜੇ ਆ ਜੀ ਅਸੀਂ ਇੱਕ ਸਭ ਬਿਆਲ ਪੰਚਾਇਤਾਂ ਨਾਲ ਇੱਕ ਸਭ ਬਿਆਲ ਪੰਚਾਇਤਾਂ ਦੇ ਵਿੱਚ ਅਸੀਂ 100 ਵੱਡੇ ਪਿੰਡ ਤੋਂ ਰੇਂਜ ਤੇ ਖੇਡ ਗਰਾਊਂਡ ਪਾਸ ਕਲਾਸ ਬਣਾਉਣੇ ਆ ਉਹ ਅਸੀਂ ਮੰਡਰੇਗਾ ਦੇ ਸਹਿਯੋਗ ਦੇ ਨਾਲ 15ਵੇਂ ਜਕਲੀਚਨ 16ਵੇਂ ਜਕਲੀਚਨ ਉਸ ਤੋਂ ਬਾਅਦ ਜਨਾਬੀ ਸਰਕਲ ਬਲਾਕ ਸੰਪਤੀ ਖੰਡਾਂ ਦੇ ਵਿੱਚੋਂ ਪੰਜਾਬ ਸਰਕਾਰ ਦੇ ਫੰਡ ਕੇਂਦਰ ਸਰਕਾਰ ਸਾਰੇ ਮਿਲ ਕੇ ਉਹ ਅਸੀਂ ਸਾਰੀ ਡਿਵੈਲਪਮੈਂਟ ਦੇ ਕੰਮ ਜਿਹੜੇ ਅਸੀਂ ਇੱਕ ਤਰੀਕੇ ਨਾਲ ਕਰ ਲਿਖੀ ਸੀ ਸਭਨ ਰਾਜਪਿੰਡਾਂ ਦੀ ਨੁਹਾਰ ਲੱਗੀ ਜਾ। ਉਹ ਪਿੰਡ ਵੱਲੋਂ ਕਹਿਣ ਕਰ ਨਹੀਂ ਕੀਤੀ ਗਈ ਹੈ ਕੀ ਲੱਗਦਾ ਪਹਿਲਾਂ ਸਰਕਾਰ ਕਿਉਂ ਨਹੀਂ ਕਰ ਤਾਰਨ ਸੋਚਿਆ ਜਾਂ ਪਿੰਡ। ਦੇਖੋ ਇਹ ਤਾਂ ਸਾਡੇ ਸਰਪੰਚ ਸਾਹਿਬ ਜੀ ਗੁਰਦੀਪਪੁਰ ਕਲਰ ਮਾਜਰੀ ਜੀ ਇਹਨਾਂ ਦੀ ਬਹੁਤ ਵੱਡੀ ਇਹ ਸੋਚ ਹੈ ਔਰ ਇਹਨਾਂ ਦੇ ਸਕੀਨ ਨਾਲ ਸੰਦਰਸੀ ਕਲਰ ਬਾਗਰੀ ਔਰ ਸਕੀਤ ਸਹਿਬਾਨ ਸਾਰੀ ਸਾਰੀ ਟੀਮ ਦਾ ਬਹੁਤ ਵੱਡਾ ਯੋਗਦਾਨ ਇਹਨਾਂ ਦੀ ਸੋਚ ਸੀ ਕਿ ਜਿਵੇਂ ਸਰਪੰਚ ਬਣਾਗੇ ਅਸੀਂ ਆਪਣੇ ਪਿੰਡ ਲਈ ਕੁਝ ਕਰਾਂਗੇ ਔਰ ਇਸ ਤੋਂ ਇਲਾਵਾ ਅੰਦਰ ਕੁਝ ਗਲੀਆਂ ਦਾ ਵੀ ਕੰਮ ਸੀਗਾ ਜਿਹੜੀ ਵੀ ਜਿਹੜਾ ਕੰਮ ਕੰਪਲੀਟ ਹੋ ਗਿਆ ਉਹ ਵੀ ਜਦੋਂ ਅਧਿਕਾਰ ਨਾਲ ਕਰਾਂਗੇ ਸੋ ਹਰੇਕ ਸਰਪੰਚ ਸਾਹਿਬਾਨ ਨੂੰ ਮੈਂ ਬੇਨਤੀ ਕਰਦਾ ਕਿ ਜਦੋਂ ਵੋਟਾਂ ਪੈਂਦੀਆਂ ਨੇ ਠੀਕ ਹੈ ਜਿੱਤ ਹਾਰ ਬਣੀ ਹੋਈ ਹੈ ਕੋਈ ਜਿੱਤ ਗਿਆ ਕੋਈ ਹਾਰ ਗਿਆ ਪਰ ਜਿੱਤਣ ਤੋਂ ਬਾਅਦ ਜਿਹੜਾ ਮਕਸਦ ਹੈ ਜੋ ਡਿਵੈਲਪਮੈਂਟ ਹੈ ਉਹ ਡਿਵੈਲਪਮੈਂਟ ਹੋਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਉਦੀ ਜਿਹੜਾ ਬੇਨੀਫਿਟ ਨੇ ਔਰ ਉਹ ਬੇਨੀਫਿਟ ਜਿਹੜਾ ਉਹ ਸਭ ਲਈ ਸਾਂਝਾ ਹੋਵੇ ਕੋਈ ਵਿਅਕਤੀ ਵਿਛੇਚ ਲਈ ਨਾ ਹੋਵੇ ਸਾਰੇ ਪਿੰਡਾਂ ਦੇ ਸਾਰੇ ਨਗਰ ਵਾਸੀਏ ਹੋਵੇ ਸੋ ਪੂਰੀ ਪੰਚਾਇਤ ਨੂੰ ਮੈਂ ਮੁਬਾਰਕਬਾਦ ਇਹਨਾਂ ਸਾਰੇ ਮੈਂਬਰ ਸਾਹਿਬਾਨ ਸਰਪੰਚ ਸਾਹਿਬਾਨ ਸਭ ਨੂੰ ਮੁਬਾਰਕਬਾਦ ਔਰ ਖਾਸ ਕਰਕੇ ਸਖੀ ਸਾਹਿਬ ਸਾਡੇ ਜਸਵੰਤ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਬਹੁਤ ਅੱਛਾ ਸਹਿਯੋਗ ਕਰਕੇ ਇਹਨਾਂ ਨੇ ਗੁਰਮੁਖੀ ਵੀ ਲਿਖਾਈ ਆ ਪੰਜਾਬੀ ਵੀ ਲਿਖਾਈ ਆ ਸਾਰਾ ਕਨਸੈਪਟ ਜਿਹੜਾ ਬੜੇ ਅੱਛੇ ਤਰੀਕੇ ਨਾਲ ਇਹਨਾਂ ਨੇ ਸਾਰਾ ਜਿਹੜਾ ਇਹ ਗ੍ਰਾਂਟਪੋਰਟ ਤੇ ਸਾਰਾ ਕੰਮ ਕਰਕੇ ਦਿਖਾਇਆ ਔਰ ਅੱਗੇ ਵੀ ਕਰਤੀ ਜੇ ਦਿਖਾਉਣਗੇ ਕਿਤੇ ਕੋਈ ਪ੍ਰਤੀਕ ਨਹੀਂ ਹੈ ਦੇਖੋ ਪੰਜਾਬੀ ਜ਼ੁਬਾਨ ਸਾਡੀ ਹੈ ਜੀ ਇਹਦੇ ਨਾਲ ਸਾਡੀ ਪਹਿਚਾਨ ਹੈ ਪੰਜਾਬੀ ਜ਼ੁਬਾਨ ਜੇ ਸਾਡੀ ਕਿਸੇ ਦੀ ਜ਼ੁਬਾਨ ਹੀ ਨਾ ਹੋਵੇ ਤਾਂ ਕਿਹਦੀ ਪਹਿਚਾਨ ਕਿਵੇਂ ਹੋਵੇ ਪੰਜਾਬੀ ਜ਼ੁਬਾਨ ਕਰਕੇ ਹੀ ਸਾਡੀ ਪਹਿਚਾਨ ਹੈ ਔਰ ਉਹਨੂੰ ਪ੍ਰਮੋਟ ਕਰਨਾ ਵੀ ਸਾਡਾ ਫਰਜ਼ ਬਣਦਾ ਤੇ ਪੁਰਾਣਾ ਨਕਸ਼ਾ ਜੀ ਜਦੋਂ ਮਹਾਰਾਜਾ ਅੰਮ੍ਰਿਤ ਸਿੰਘ ਜੀ ਹੁੰਦੇ ਸੀਗੇ ਚੇਰੇ ਪੰਜਾਬ ਉਹਨਾਂ ਦਾ ਨਕਸ਼ਾ ਜਿਹੜਾ ਉਹ ਵੀ ਲਿਖਿਆ ਗਿਆ ਦੇ ਉੱਪਰ ਸਾਰ ਲਿਖਿਆ ਹੈ ਕਿ ਮੇਰਾ ਦੇਸ਼ ਪੰਜਾਬ ਬਹੁਤ ਅੱਛਾ ਲੱਗਦਾ ਆਪਣੇ ਆਪ ਨੂੰ ਸੁਣਨ ਤੇ بس ਇਹੀ ਕਿ ਮਕਸਦ ਹੈ ਸਾਡਾ ਕਿ ਹਰ ਇੱਕ ਪਿੰਡ ਦੇ ਵਿੱਚ ਅਸੀਂ ਇਸ ਤਰੀਕੇ ਦਾ ਕਨਸੈਪਟ ਜਿਹੜਾ ਨਾਬਾ ਸ਼ਹਿਰ ਪਾਸੋਂ શહેર ਉਹਨਾਂ ਲਈ ਵੀ ਅਸੀਂ ਬਹੁਤ ਵਧੀਆ ਕਨਸੈਪਟ ਤਿਆਰ ਕੀਤਾ ਸਾਡਾ ਸ਼ਹਿਰ ਨੂੰ ਹੋਰ ਸੁੰਦਰੀਕਰਨ ਕਰਾਂਗੇ ਔਰ ਜਿੰਨੇ ਡਿਵੈਲਪਮੈਂਟ ਦੇ ਕੰਮ ਨੇ ਸਪੁਰਤੀ ਜੀ ਦੇ ਨਾਲ ਅਗਰਾਵਾਂਗੇ ਸਭ ਤੋਂ ਪਹਿਲਾਂ ਤਾਂ ਮੈਂ ਪਿੰਡ ਦੇ ਲੋਕਾਂ ਦਾ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਲਿਖੇ ਤੇ ਦੂਸਰ ਪਾਰਟੀ ਦੇ ਵਿੱਚ ਇਹ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਮੈਂ ਦੇਖਦੀ ਰਹਿੰਦੀ ਹਾਂ ਮੀਟਿੰਗ ਜਦੋਂ ਬੱਸ ਸਟੈਂਡ ਤੇ ਬੇਬੀਸ ਖੜੀ ਹੁੰਦੀਆਂ ਤਾਂ ਉਹਨਾਂ ਨੂੰ ਬਹੁਤ ਸਮੱਸਿਆ ਹੁੰਦੀ ਕਿ ਤੋਂ ਬਾਹਰ نیچے ਖੜੀਆਂ ਹੁੰਦੀਆਂ ਸਨ ਕਈ ਵਾਰੀ ਕਈ ਵਾਰੀ ਲੇਡੀਜ਼ ਨੂੰ ਬਾਥਰੂਮ ਦੀ ਜ਼ਿਆਦਾ ਪ੍ਰੋਬਲਮ ਸੀ ਵੀ ਇਹ ਬਾਥਰੂਮ ਦੀ ਦੇ ਸੰਬੰਧਿਤ ਤੇ ਪਾਣੀ ਦਾ ਵੀ ਪ੍ਰਬੰਧ ਕੀਤਾ ਤੇ ਇਹ ਬੈਠਣ ਦੇ ਲਈ ਵੀ ਪ੍ਰਬੰਧ ਕੀਤਾ ਤੇ ਸਾਡੀ ਸੋਚ ਸੀ ਕਿ ਅਸੀਂ ਜਿਹੜਾ ਹੈਗਾ ਪਹਿਲਾਂ ਪਹਿਲ ਦੇ ਨਾਲ ਆਪਾਂ ਅਸੀਂ ਪਹਿਲਾਂ ਬੱਸ ਸਟੈਂਡ ਹੀ ਬਣਵਾਵਾਂਗੇ ਕਿਉਂਕਿ ਲੋਕ ਹੋਰ ਕਿੰਨੇ ਵੀ ਜਿਹੜੇ ਚਾਹ ਰਹੇ ਨੇ ਪਿੰਡ ਤੇ ਵੀ ਬੀਤੀ ਕਾਫੀ ਗਲੀਆਂ ਨਾਲੀਆਂ ਨਾਲ ਜਿੱਥੇ ਲਾਈਟਾਂ ਨਾਲ ਹੈਗਾ ਕਾਫੀ ਕੰਮ ਹੈਗੇ ਨੇ ਤੇ ਪੂਰੇ ਆਪਣੇ ਇਮਾਨਦਾਰੀ ਦੇ ਨਾਲ ਤੇ ਮੈਂ 90 ਹਲਕਾ ਤੇ ਤੁਸੀਂ ਪਹਿਲ ਕਰਦੇ ਤਾਂ ਕਿ ਇਸ ਤਰ੍ਹਾਂ ਦਾ ਕੋਈ ਨਹੀਂ ਹੋਣਾ ਹਾਂ ਜੀ ਵੀਰ ਜੀ ਸਾਡੇ ਕੋਸ਼ਿਸ਼ ਕਰੀ ਸੀ ਬਾਕੀ ਸਾਨੂੰ ਸਰ ਤੋਂ ਜ਼ਿਆਦਾ ਸਹਾਇਤਾ ਮਿਲਿਆ ਤੇ ਮਾਨ ਸਾਹਿਬ ਨੇ ਵੀ ਸਾਨੂੰ ਬਹੁਤ ਬੜੀ ਪ੍ਰਮੋਟ ਕੀਤਾ ਇਸ ਲਈ ਬਹੁਤ ਵਧੀਆ ਨਵੇਕਲਾ ਇਹ ਉਦੋਂ ਮੈਂ ਜੀ ਆਮ ਕਰਕੇ ਤੁਸੀਂ ਦੇਖੋ ਵੀ ਇੱਕ ਛੋਟਾ ਜਿਹਾ ਸੂਬਾ ਪੰਜਾਬ ਉਹਦੀ ਆਪਣੀ ਨਿੱੱਤੀ ਹੈ ਠੀਕ ਹੈ ਆਪਣੀ ਬੋਲੀ ਹੈ ਤੇ ਜਿਹੜੇ ਇੱਕ ਦੋ ਜਿਹੜੇ ਨੰਬਰਿੰਗ ਉਹ ਵੀ ਆਪਣੀ ਹੈ ਜੀ ਇਹ ਤੁਸੀਂ ਹੋਰ ਬਾਕੀ ਸੂਬੇ ਚਲੇ ਜਾਓ ਉਹਨਾਂ ਦੇ ਆਪਣੀ ਲਿਪੀ ਨਹੀਂ ਹੈ ਪੰਜਾਬੀ ਬਹੁਤ ਛੋਟਾ ਫੁੱਟਾ ਹੁੰਦਾ ਹੈ ਵੀ ਅਸੀਂ ਇਹ ਚਾਹੁੰਦੇ ਸੀ ਜਿਵੇਂ ਤਾਂਕਿ ਆਪਣੀ ਲਿਪੀ ਪ੍ਰਫੁੱਲਤ ਹੋਵੇ ਪੰਜਾਬੀ ਇੱਕ ਇਹ ਜੀ ਬੋਲੀ ਹੈ ਜਿਹੜੇ ਸ਼ਬਦ ਅੰਗਰੇਜ਼ੀ ਦੇ ਵਿੱਚ ਹੋਰ ਭਾਸ਼ਾਵਾਂ ਵਿੱਚ ਨਹੀਂ ਹੈ ਕੋ ਪੰਜਾਬੀ ਦੇ ਵਿੱਚ ਬਹੁਤ ਅਮੀਰ ਬੋਲੀ ਹੈ ਉਹ ਅਸੀਂ ਚਾਹੁੰਦੇ ਸੀ ਵੀ ਤਾਂਕਿ ਸਾਰੇ ਲੋਕ ਇਸ ਨੂੰ ਪੜਨ ਤੇ ਇਸ ਨੂੰ ਪੰਜਾਬੀ ਬੋਲੇ ਨਾਲ ਜੋੜੇ ਸਰਕਾਰ ਦੇ ਧੰਨਵਾਦੀ ਆ ਉਹਨਾਂ ਨੇ ਸਾਡੀ ਸਪੋਰਟ ਕੀਤੀ ਅ ਅੱਗੇ ਵੀ ਅਸੀਂ ਚਾਹੁੰਦੇ ਆ ਵੀ ਸਾਡੇ ਪਿੰਡ ਦੇ ਜਿਹੜੇ ਹੋਰ ਰਹਿੰਦੇ ਆ ਕੰਮ ਨੇ ਉਹ ਵੀ ਪੰਚਾਇਤ ਕਰੇ ਜਰੂਰ 70 ਸਾਲ ਹੋ ਗਏ ਹੋਰੇ ਆ ਇਹਨੂੰ ਜਿਹਾ ਜਿਹਾ ਇਹ ਸਰਕਾਰ ਨੇ ਕੰਮ ਕਰਿਆ ਹੈ ਇਹ ਪੰਚਾਇਤ ਨੇ ਕੰਮ ਕਰਿਆ ਹੈ ਅੱਜ ਤੱਕ ਅਰ ਬੜੀਆਂ ਪੰਚਾਇਤਾਂ ਆਈਆਂ ਨੇ ਪਰ ਇਹ ਕੰਮ ਅੱਜ ਤੱਕ ਕਿਸੇ ਪੰਚਾਇਤ ਨੇ ਨਹੀਂ ਕਰਿਆ ਇਹ ਅੱਡਾ ਬਹੁਤ ਸਲਾਧ ਜੋਗ ਆ ਇਹ ਮੈਂ ਧੰਨਵਾਦ ਕਰਦਾ ਹਾਂ ਉਹਰੇ ਐਮਐਲਏ ਸਾਹਿਬ ਦਾ ਸਾਡੇ ਭਵਿੰਦਰ ਸਿੰਘ ਦਾ ਬਾਕੀ ਵੀਰ ਤਰਵਿੰਦਰ ਦਾ ਇਹਨਾਂ ਦਾ ਬੜਾ ਸੰਜੋਗ ਆ ਜਿਨ੍ਹਾਂ ਨੇ ਸਾਰੇ ਦੋਹੇ ਪੰਚਾਇਤਾਂ ਦਾ ਦੋ ਪੰਚਾਇਤਾਂ ਦਾ ਧੰਨਵਾਦ ਕਰਦਾ ਇਹਨਾਂ ਨੇ ਬੜਾ ਇੱਕਮਕ ਹੋ ਕੇ ਬੜਾ ਜੋਰ ਲਾ ਕੇ ਜਿਹੜਾ ਇਹਨਾਂ ਨੇ ਆਪਣਾ ਸਹਿਯੋਗ ਦੇ ਕੇ ਅੱਡਾ ਬਣਾਇਆ ਸਾਡਾ ਬੜਾ ਨਰਕਤੀ ਜੂਰੇ ਬੜਾ ਵੱਡਾ ਨਰਕਤੀ ਇੱਕ ਸਲੰਗ ਜੋਗਾ ਹੋਣਾ ਜੋ ਅੱਡਾ ਬਣਿਆ ਗਿਆ ਸਾਨੂੰ ਜੋ ਇੱਥੇ ਗ੍ਰਾਂਟ ਮਿਲੀ ਸੀ ਜੀ ਦੇਮਾਂ ਸਾਹਿਬ ਵੱਲੋਂ 2.5 ਲੱਖ ਰੁਪਏ ਦੀ ਪਹਿਲਾਂ ਗ੍ਰਾਂਟ ਮਿਲੀ ਸੀ 1.5 ਲੱਖ 2 ਲੱਖ ਰੁਪਏ ਦੇ ਕਰੀਬ ਹੋਣ ਸਾਡਾ ਇੱਥੇ ਲੱਗਿਆ ਨਾਲ 4-4.5 ਲੱਖ ਦੇ ਨਾਲ ਸਾਡਾ ਤਿਆਰ ਕੀਤਾ ਮਨ ਦੇ ਵਿੱਚ ਆਇਆ ਵੀ ਕਪਕ ਨਵੇਕਲਾ ਤਿਆਰ ਕਰੀਏ ਸਾਡੇ ਨਾਲ ਸਾਡੇ ਵੀਰ ਜੀ ਇਧਰ ਬਿੱਲੂ ਜੀ ਤੇ ਮੇਰੇ ਦੂਸਰੇ ਵੀਰ ਵੀ ਕੁਲਵਿੰਦਰ ਜੀ ਸੀ ਸਾਰਿਆਂ ਨੇ ਰਲ ਕੇ ਕਨਸੈਪਟ ਤਿਆਰ ਕੀਤਾ ਵੀ ਕੋਈ ਨਵੀਂਕਲੀ ਚੀਜ਼ ਹੋਵੇ ਤੇ ਸਾਡੇ ਮਨ ਦੇ ਵਿੱਚ ਆ ਬੱਚੇ ਜਿਹਨਾਂ ਨੂੰ ਅੱਜ ਕੱਲ ਊੜ ਐੜਾ ਤੇ ਜਿਹੜੀ ਸਸਹਾ ਨਹੀਂ ਆਉਂਦੇ ਤੇ ਉਹ ਲਿਖਵਾਇਆ ਇੱਕ ਮਹਾਰਾ ਰਣਜੀਤ ਸਿੰਘ ਦਾ ਜੋ ਪੁਰਾਣਾ ਦੇਸ਼ ਸੀ ਮੇਰਾ ਦੇਸ਼ ਪੰਜਾਬ ਉਹਦਾ ਸਾਰਾ ਨਕਸ਼ਾ ਉਹ ਵੀ ਸਾਡੇ ਮਨ ਦੇ ਵਿੱਚ ਆ ਕਿ ਸਾਡਾ ਦੇਸ਼ ਪੰਜਾਬ ਦੀ ਹੁਣ ਜਿੰਦਾ ਉਹ ਵੀ اسی ਲਿਖਿਆ ਤੇ ਵਿੱਚ ਤੇ ਗੁਰਮੁਖੀ ਦੇ ਅੱਖਰ ਵੀ ਲਿਖੇ ਨੇ ਸੀ ਗਿਣਤੀ ਵੀ ਲਿਖੀ ਆ ਉਹਦੇ ਵਿੱਚ ਬੱਚਿਆਂ ਨੂੰ ਪੂਰਾ ਜਿਹੜੀ ਗੁਰਮੁਖੀ ਲਿਪੀ ਹੈ ਲਿਖੀ ਹੈ ਗਿਣਤੀ ਉਹਦੇ ਵਿੱਚ ਸਾਰਾ ਅਸੀਂ ਕਨਸੈਪਟ ਤਿਆਰ ਕੀਤਾ ਵੀ ਇੱਕ ਦੇ ਨਾਲ ਗੁਰਮੁਖੀ ਕਿੱਦਾ ਪੈਂਦਾ ਪੰਜਾਬੀ ਵਿੱਚ ਕਿੱਦਾ ਪੈਂਦਾ ਉਹ ਸਾਰੇ ਅਸੀਂ ਦੇਖੇ ਨੇ ਸਾਡੇ ਮਨ ਨੂੰ ਬੜਾ ਚਾਅ ਸੀ ਵੀ ਚਲੋ ਸਾਡੀ ਜਿਹੜੀ ਪੰਜਾਬੀ ਅਸੀਂ ਉੱਪਰ ਖੁੱਲ੍ਹ ਤੇ ਕਰੀਏ ਉਸ ਕਰਕੇ ਅਸੀਂ ਸਾਡੇ ਵਿੱਚ ਜਿਹੜਾ ਮਨ ਦੇ ਵਿੱਚ ਚਾਅ ਸੀ ਅੱਜ ਸਾਡਾ ਚਾਅ ਪੂਰਾ ਹੋ ਗਿਆ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਜਿੰਨੇ ਵੀ ਤੁਸੀਂ ਇੱਥੇ ਆਏ ਹੋ ਤੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਹੈ ਪਹਿਲਾਂ ਵੀ ਅਸੀਂ ਪਹਿਲਾਂ ਗਏ ਇਸ ਤਰ੍ਹਾਂ ਕਿਤੇ ਆ ਹਾਂਜੀ ਸਾਡੇ ਮਨ ਦੇ ਵਿੱਚ ਦਾ ਅਸੀਂ ਬਣਾਇਆ ਸਾਡੇ ਵਾਸਤੇ ਪਹਿਲਾਂ ਹੀ ਆ ਬਾਕੀ ਵੀ ਹੋਰ ਹੋ ਸਕਦਾ ਸੀ ਕਹਿ ਸਕਦੇ ਪਰੰਤੂ ਬਹੁਤ ਸੋਹਣਾ ਬਣਿਆ ਸਾਰਿਆਂ ਨੂੰ ਸਾਵਾ ਸਤਿ ਸ਼੍ਰੀ ਅਕਾਲ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲਿੱਕ ਕਰੋ